ਸੋ ਅਕਸਰ ਹੀ ਲੋਕ ਬੀਤੇ ਹੋਏ ਸਮੇਂ ਦੀਆਂ ਯਾਦਾਂ ਅਤੇ ਆਉਣ ਵਾਲੇ ਸਮੇਂ ਦੀ ਚਿੰਤਾ ਵਿੱਚ ਜੀਵਨ ਬਤੀਤ ਕਰਦੇ ਹਨ, ਕਿਉਂਕਿ ਜੋ ਸਮਾਂ ਬੀਤ ਗਿਆ ਉਸ ਬਾਰੇ ਅਸੀਂ ਹੁਣ ਕੁਝ ਕਰ ਨਹੀਂ ਸਕਦੇ ਅਤੇ ਜੋ ਸਮਾਂ ਆਉਣਾ ਉਸ ਬਾਰੇ ਵੀ ਯਕੀਨਨ ਕੁਝ ਕਹਿ ਨਹੀਂ ਸਕਦੇ। ਸੋ ਵਰਤਮਾਨ ਦੇ ਵਿੱਚ ਹੀ ਜੋ ਵੀ ਕਾਰਜ ਆ ਉਹ ਕਰਾਂਗੇ ਤੇ ਠੀਕ ਰਹਿਣਗੇ, ਕਿਉਂਕਿ ਜਦੋਂ ਅਸੀਂ ਚੱਲਦੇ ਹਾਂ, ਤੁਰਦੇ ਹਾਂ, ਤਾਂ ਜੇ ਚੱਲਦੇ ਚੱਲਦੇ ਪਿੱਛੇ ਵੇਖਾਂਗੇ ਤਾਂ ਅਸੀਂ ਡਿੱਗ ਸਕਦੇ ਹਾਂ। ਜੇ ਚੱਲਦੇ ਚੱਲਦੇ ਅਸੀਂ ਇੱਕ ਕਦਮ ਤੋਂ ਬਾਅਦ ਅੱਗੇ ਕਦਮ, ਕਾਫੀ ਅੱਗੇ ਕਦਮ ਵੇਖਾਂਗੇ ਤਾਂ ਵੀ ਸਾਡਾ ਜੋ ਪੈਰ ਹੈ ਉਹ ਕਿਸੇ ਟੋਏ ਟਿੱਬੇ ਵਿੱਚ ਪੈ ਸਕਦਾ ਹੈ। ਭਾਵ ਕਿ ਇੱਕ ਕਦਮ ਤੋਂ ਬਾਅਦ ਦੂਜਾ ਕਦਮ ਜੋ ਇਸ ਤਰੀਕੇ ਨਾਲ ਚੱਲਾਂਗੇ ਤਾਂ ਇਹ ਠੀਕ ਰਹੇਗਾ।